ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਗਣਤੰਤਰ ਦਿਵਸ ਤੇ ਰੱਜ ਕੇ ਭੜਾਸ ਕੱਢੀ ਹੈ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ, ਸੰਵਿਧਾਨ ਦਿਵਸ ਹੈ ਔਰ ਅੱਜ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਅਖੀਰ ਤੱਕ ਪੂਰਾ ਸੁਣਿਓ ਤੇ ਸਮਝਣ ਦੀ ਕੋਸ਼ਿਸ਼ ਕਰਿਓ। ਪਹਿਲੀ ਵੱਡੀ ਖਬਰ ਹੈ ਕਿ ਅੱਜ ਛੱਬੀ ਜਨਵਰੀ ਤੇ ਕਿਸਾਨਾਂ ਨੇ ਬਹੁਤ ਵੱਡਾ ਐਕਸ਼ਨ ਕੀਤਾ ਹੈ ਔਰ ਸਰਕਾਰ ਨੂੰ ਇੱਕ ਤਰ੍ਹਾਂ ਨਾਲ ਭਾਜੜ ਜਿਹੀ ਪੈ ਗਈ ਹੈ, ਸਰਕਾਰ ਸੋਚਣ ਲਈ ਮਜਬੂਰ ਹੋ ਗਈ ਹੈ। ਦੂਜੇ ਪਾਸੇ ਅੱਜ ਜਿੱਥੇ ਇੱਕ ਪਾਸੇ ਜਿਹੜੀ ਕੇਂਦਰ ਸਰਕਾਰ ਹੈ, ਜਿਹੜੀਆਂ ਸਰਕਾਰਾਂ ਨੇ ਉਹ ਗਣਤੰਤਰ ਦਿਵਸ ਤੇ ਵੱਡੇ ਵੱਡੇ ਸਮਾਗਮ ਕਰ ਰਹੀਆਂ ਨੇ, ਉੱਥੇ ਕਿਸਾਨ, ਮਜ਼ਦੂਰ, ਬੇਰੁਜ਼ਗਾਰ ਤੇ ਹੋਰ ਕਈ ਤਬਕੇ ਅੱਜ ਦੇ ਦਿਵਸ ਦੇ ਉੱਪਰ ਰੋਸ ਪ੍ਰਦਰਸ਼ਨ ਵੀ ਕਰ ਰਹੇ ਨੇ। ਤੀਜੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਡੱਲੇਵਾਲ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ ਔਰ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਤੇ ਵੱਡੇ ਨਿਸ਼ਾਨੇ ਸਾਧੇ ਨੇ। ਔਰ ਉਧਰ ਅਮਰੀਕਾ ਦੇ ਵਿੱਚ ਅਮਰੀਕਾ ਨੇ ਜਿਹੜੇ ਉੱਥੇ ਗੈਰ ਕਾਨੂੰਨੀ ਪ੍ਰਵਾਸੀ ਗਏ ਹੋਏ ਨੇ, ਅੱਜ ਉਹਨਾਂ ਤੇ ਵੱਡਾ ਐਕਸ਼ਨ ਕਰ ਦਿੱਤਾ ਹੈ। ਅਮਰੀਕਾ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਕੇ ਵਾਪਸ ਭੇਜਣੇ ਅੱਜ ਸ਼ੁਰੂ ਕਰ ਦਿੱਤੇ ਨੇ। ਹੁਣ ਪੂਰੀ ਜਾਣਕਾਰੀ ਦਿੰਨੇ ਆ, ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਅੱਜ ਦੇਸ਼ ਦੇ ਵਿੱਚ ਜਿਹੜੇ ਕਿਸਾਨ ਨੇ, ਚਾਹੇ ਉਹ ਸ਼ੰਭੂ ਖਨੌਰੀ ਮੋਰਚੇ ਦੀ ਲੜਾਈ ਲੜ ਰਹੇ ਨੇ, ਚਾਹੇ ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀ ਵੱਖਰੇ ਤੌਰ ਤੇ ਲੜਾਈ ਲੜੀ ਜਾ ਰਹੀ ਹੈ ਉਹ ਕਿਸਾਨ ਨੇ, ਸਾਰੀਆਂ ਜਥੇਬੰਦੀਆਂ ਅੱਜ ਦੇਸ਼ ਦੇ ਵੱਡੀ ਗਿਣਤੀ ਸੂਬਿਆਂ ਦੇ ਵਿੱਚ ਟਰੈਕਟਰ ਮਾਰਚ ਕਰ ਰਹੀਆਂ ਨੇ। ਦੇਸ਼ ਦੀਆਂ ਸੜਕਾਂ ਤੇ ਅੱਜ ਟਰੈਕਟਰਾਂ ਦਾ ਹੜ੍ਹ ਆਇਆ ਹੋਇਆ। ਅੱਜ ਦੇਸ਼ ਦੀਆਂ ਸੜਕਾਂ ਦੇ ਉੱਪਰ ਜਿੱਥੇ ਇੱਕ ਪਾਸੇ ਜਿਹੜਾ ਲਾਲ ਕਿਲੇ ਦੇ ਵਿੱਚ ਜਦੋਂ ਛੱਬੀ ਜਨਵਰੀ ਮਨਾਈ ਜਾ ਰਹੀ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਤੇ ਹੋਰ ਸਾਰੇ ਮਨਾ ਰਹੇ ਨੇ, ਉੱਥੇ ਟੈਂਕਾਂ ਦੀ ਪਰੇਡ ਹੋ ਰਹੀ ਆ, ਉੱਥੇ ਜਹਾਜ਼ਾਂ ਦੀ ਪਰੇਡ ਹੋ ਰਹੀ ਆ, ਉੱਥੇ ਅੱਜ ਜਿਹੜੇ ਕਿਸਾਨ ਨੇ ਉਹ ਟਰੈਕਟਰਾਂ ਦੀ ਪਰੇਡ ਕਰ ਰਹੇ ਨੇ। ਸੜਕਾਂ ਦੇ ਉੱਪਰ ਕਿਸਾਨਾਂ ਦੇ ਅੱਜ ਲੱਖਾਂ ਟਰੈਕਟਰ ਆਏ ਨੇ ਔਰ ਕਿਸਾਨ ਰੋਸ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਗਣਤੰਤਰ ਦਿਵਸ ਤਾਂ ਅੱਜ ਹੈ, ਪਰ ਸਾਡੇ ਲਈ ਕੋਈ ਗਣਤੰਤਰ ਨਹੀਂ ਹੈ। ਕਿਸਾਨ ਕਹਿੰਦੇ ਸੰਵਿਧਾਨ ਤਾਂ ਹੈ, ਪਰ ਸੰਵਿਧਾਨ ਨੂੰ ਇਹ ਸਰਕਾਰਾਂ ਲਾਗੂ ਨਹੀਂ ਕਰ ਰਹੀਆਂ। ਕਿਸਾਨ ਕਹਿੰਦੇ ਨੇ ਲੋਕਤੰਤਰ ਤਾਂ ਦੇਸ਼ ਨੂੰ ਕਿਹਾ ਜਾਂਦਾ, ਪਰ ਲੋਕਾਂ ਦੀ ਆਵਾਜ਼ ਸੁਣੀ ਨਹੀਂ ਜਾਂਦੀ। ਕਿਸਾਨ ਕਹਿੰਦੇ ਨੇ ਪਹਿਲਾਂ ਵੀ ਕਿਸਾਨ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ, ਉਹਨਾਂ ਦੀ ਆਵਾਜ਼ ਨਹੀਂ ਸੁਣੀ, ਤਾਂ ਫਿਰ ਇਹ ਕਾਹਦਾ ਲੋਕਤੰਤਰ ਹੈ? ਕਿਸਾਨ ਕਹਿੰਦੇ ਨੇ ਕਿ ਸਾਰੇ ਤਬਕਿਆਂ ਦੇ ਲੋਕ, ਚਾਹੇ ਉਹ ਮਜ਼ਦੂਰ ਨੇ, ਚਾਹੇ ਬੇਰੁਜ਼ਗਾਰ ਨੇ, ਚਾਹੇ ਦੁਕਾਨਦਾਰ ਨੇ, ਚਾਹੇ ਕੱਚੇ ਮੁਲਾਜ਼ਮ ਨੇ ਤੇ ਚਾਹੇ ਕਿਸਾਨ ਨੇ, ਸਾਰੇ ਹੀ ਆਪੋ ਆਪਣੇ ਮਸਲੇ ਲੈ ਕੇ ਦੁਖੀ ਨੇ, ਤੰਗ ਨੇ ਔਰ ਉਮੀਦ ਕੀਤੀ ਜਾਂਦੀ ਹੈ ਕਿ ਲੋਕਤੰਤਰ ਕਹੇ ਜਾਣ ਵਾਲੇ ਦੇਸ਼ ਸਰਕਾਰਾਂ ਗੱਲ ਸੁਣਨਗੀਆਂ, ਮਸਲਾ ਹੱਲ ਕਰਨਗੀਆਂ, ਪਰ ਨਹੀਂ ਕੀਤਾ ਜਾਂਦਾ।
ਕਿਸਾਨਾਂ ਨੇ ਕਿਹਾ ਕਿ ਐਮਐਸਪੀ ਗਰੰਟੀ ਕਾਨੂੰਨ ਮਿਲਣ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ ਤੇ ਜਿਹੜਾ ਖੇਤੀ ਖਰੜਾ ਨਵਾਂ ਤਿੰਨ ਖੇਤੀ ਕਾਨੂੰਨਾਂ ਵਰਗਾ ਭੇਜ ਦਿੱਤਾ ਗਿਆ, ਇਹਨੂੰ ਰੱਦ ਕਰਾ ਕੇ ਛੱਡਾਂਗੇ। ਅੱਜ ਸਰਵਣ ਸਿੰਘ ਪੰਧੇਰ ਨੇ ਵੀ ਕਿਹਾ ਕਿ ਸਾਡਾ ਸਾਡੀਆਂ ਮੰਗਾਂ ਦਾ ਤੇ ਕਿਸਾਨਾਂ ਦਾ ਸਨਮਾਨ ਕੇਂਦਰ ਸਰਕਾਰ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੱਕ ਲੜਾਈ ਜਾਰੀ ਰੱਖਾਂਗੇ ਜਦੋਂ ਤੱਕ ਸਾਨੂੰ ਸਾਡੇ ਹੱਕ ਮਿਲ ਨਹੀਂ ਜਾਂਦੇ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ ਵੀ ਜ਼ੋਰਦਾਰ ਤਰੀਕੇ ਦੇ ਨਾਲ ਇਹ ਗੱਲਾਂ ਆਖੀਆਂ ਵੀ ਦੇਸ਼ ਦੇ ਵਿੱਚ ਤਾਨਾਸ਼ਾਹੀ ਵਰਗਾ ਮਾਹੌਲ ਬਣਾਇਆ ਜਾ ਰਿਹਾ ਹੈ, ਸਰਕਾਰ ਕਿਸੇ ਦੀ ਨਹੀਂ ਸੁਣਦੀ ਪਈ, ਸਰਕਾਰ ਚੰਮਦੀਆਂ ਚਲਾ ਰਹੀ ਹੈ। ਔਰ ਇਸ ਤੋਂ ਅਗਲੀ ਵੱਡੀ ਖਬਰ ਇਹਦੇ ਨਾਲ ਮਿਲਦੀ, ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪਾਸੇ ਤਾਂ ਗਣਤੰਤਰ ਦਿਵਸ ਤੇ ਅੱਜ ਝੰਡਾ ਝੁਲਾਇਆ ਔਰ ਗਣਤੰਤਰ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ, ਦੂਜੇ ਪਾਸੇ ਰੱਜ ਕੇ ਭੜਾਸ ਕੱਢੀ ਹੈ ਤੇ ਗੱਲਾਂ ਸਾਰੀਆਂ ਮੁੱਖ ਮੰਤਰੀ ਨੇ ਉਹ ਬੋਲ ਦਿੱਤੀਆਂ ਜਿਹਦੇ ਤੋਂ ਇਹ ਸਾਬਤ ਹੁੰਦਾ ਵੀ ਸੰਵਿਧਾਨਕ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਇੱਥੇ ਕੁਝ ਚੱਲਦਾ ਨਹੀਂ। ਮੁੱਖ ਮੰਤਰੀ ਨੇ ਜਿੰਨੀਆਂ ਗੱਲਾਂ ਬੋਲੀਆਂ ਉਹ ਇਹ ਸਾਬਤ ਕਰ ਰਹੀਆਂ ਸੀਗੀਆਂ ਵੀ ਜਿਵੇਂ ਸੰਵਿਧਾਨਕ ਜਾਂ ਕਾਨੂੰਨੀ ਤਰੀਕੇ ਨਾਲ ਇੱਥੇ ਨਹੀਂ ਕੁਝ ਹੋ ਰਿਹਾ, ਮਨ ਮਰਜ਼ੀਆਂ ਕੇਂਦਰ ਸਰਕਾਰ ਕਰ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ, ਉਹ ਕਹਿੰਦਾ ਦੇਖੋ ਜੀ, ਇੱਕ ਪਾਸੇ ਕੇਂਦਰ ਸਰਕਾਰ ਸਾਡਾ ਆਰਡੀਐਫ ਦਾ ਪਚਵੰਜਾ ਸੌ ਰੁਪਈਆ ਫੰਡ ਰੋਕ ਕੇ ਬੈਠੀ ਹੈ, ਦੇ ਨਹੀਂ ਰਹੀ, ਅਸੀਂ ਮੰਗਿਆ ਦਿੱਤਾ ਨਹੀਂ, ਹੁਣ ਸਾਨੂੰ ਅਦਾਲਤ 'ਚ ਜਾ ਕੇ ਉਹ ਫੰਡ ਲੈਣ ਦੀ ਕੋਸ਼ਿਸ਼ ਕਰਨੀ ਪੈ ਰਹੀ ਹੈ। ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ, ਉਹ ਕਹਿੰਦਾ ਇੱਥੇ ਸੁਣਦਾ ਹੀ ਕੋਈ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੇਖੋ, ਕੇਂਦਰ ਸਰਕਾਰ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵੱਲ ਬਿਲਕੁਲ ਨਹੀਂ ਧਿਆਨ ਦੇ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹ ਕਹਿੰਦਾ ਵੀ ਦੇਖੋ, ਕਿਸਾਨ ਆਪਦੀਆਂ ਜਾਇਜ਼ ਤੇ ਹੱਕੀ ਮੰਗਾਂ ਮਨਵਾਉਣ ਲਈ ਇੰਨੇ ਟਾਈਮ ਤੋਂ ਮਰਨ ਵਰਤ ਰੱਖ ਰਹੇ ਆ, ਹੜਤਾਲਾਂ, ਧਰਨੇ, ਮੁਜ਼ਾਹਰੇ ਕਰ ਰਹੇ ਆ, ਪਰ ਸਰਕਾਰ ਸੁਣ ਨਹੀਂ ਰਹੀ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧਾ ਨਿਸ਼ਾਨਾ ਲਾਇਆ ਵੀ ਇਹ ਕਿਹੋ ਜਿਹਾ ਸਿਸਟਮ ਹੈ ਜਿੱਥੇ ਸਰਕਾਰ ਜਿਹੜੀ ਹੈ ਉਹ ਲੋਕਾਂ ਦੀਆਂ ਮੰਗਾਂ ਨੂੰ ਗੌਲਦੀ ਨਹੀਂ। ਔਰ ਨਾਲ ਹੀ ਮੁੱਖ ਮੰਤਰੀ ਨੇ ਇਹ ਵੀ ਕਹਿਤਾ, ਭਗਵੰਤ ਮਾਨ ਕਹਿੰਦਾ ਕਿ ਜਿਹੜੇ ਕਿਸਾਨਾਂ ਦੇ ਟਰੈਕਟਰ ਖੇਤਾਂ 'ਚ ਹੋਣੇ ਚਾਹੀਦੇ ਨੇ ਉਹ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਸੜਕਾਂ ਤੇ ਨੇ। ਔਰ ਨਾਲ ਹੀ ਭਗਵੰਤ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਅੜੀਅਲ ਰਵੱਈਆ ਛੱਡ ਦੇਣਾ ਚਾਹੀਦਾ ਤੇ ਕਿਸਾਨਾਂ ਨਾਲ ਗੱਲ ਕਰਨੀ ਚਾਹੀਦੀ ਹੈ। ਦੇਖੋ, ਗੱਲਾਂ ਜਿੰਨੀਆਂ ਮਾਨ ਸਾਹਿਬ ਨੇ ਕਹੀਆਂ, ਗੱਲਾਂ ਸਾਰੀਆਂ ਸਹੀ ਨੇ, ਇੱਕ ਇੱਕ ਗੱਲ ਠੀਕ ਆ। ਪਹਿਲਾਂ ਤਾਂ ਇਹਨਾਂ ਗੱਲਾਂ ਦਾ ਨਤੀਜਾ ਤੇ ਨਿਚੋੜ ਇਹ ਨਿਕਲਦਾ ਹੈ ਕਿ ਇੱਥੇ ਨਹੀਂ ਸੁਣੀ ਜਾਂਦੀ ਲੋਕਾਂ ਦੀ, ਤਾਂ ਫਿਰ ਜਿਹੜਾ ਗਣਤੰਤਰ ਦਿਵਸ ਅੱਜ ਮਨਾਇਆ ਜਾ ਰਿਹਾ ਹੈ ਇਹਦਾ ਮਤਲਬ ਕੀ ਹੈ? ਭਗਵੰਤ ਮਾਨ ਸਾਹਿਬ ਨੂੰ ਪੁੱਛ ਲੈਂਦੇ ਆ। ਭਗਵੰਤ ਮਾਨ ਸਾਹਿਬ, ਤੁਸੀਂ ਗਣਤੰਤਰ ਦਿਵਸ ਮਨਾ ਰਹੇ ਹੋ, ਵਧਾਈਆਂ ਵੀ ਦੇ ਰਹੇ ਹੋ, ਤੇ ਜਿਹੜਾ ਕੁਝ ਤੁਸੀਂ ਬੋਲਿਆ ਹੈ ਜੇ ਉਹ ਚੱਲ ਰਿਹਾ ਹੈ, ਜੇ ਲੋਕਾਂ ਦੀ ਗੱਲ ਹੀ ਕੋਈ ਨਹੀਂ ਇੱਥੇ ਸੁਣਦਾ, ਫਿਰ ਗਣਤੰਤਰ ਦਿਵਸ ਕਾਹਦਾ ਹੈ, ਕਿਵੇਂ ਦਾ ਹੈ, ਤੁਸੀਂ ਦੱਸੋ।
ਪਰ ਭਗਵੰਤ ਮਾਨ ਸਾਹਿਬ, ਦੂਜਾ ਸਵਾਲ ਤੁਹਾਡੇ ਤੇ ਵੀ ਹੈ। ਕੇਂਦਰ ਸਰਕਾਰ ਨਹੀਂ ਸੁਣਦੀ, ਗੱਲ ਠੀਕ ਹੈ, ਪਰ ਪੰਜਾਬ 'ਚ ਕਿਹਦੀ ਸਰਕਾਰ ਹੈ? ਤੁਹਾਡੀ। ਪੰਜਾਬ ਦਾ ਮੁੱਖ ਮੰਤਰੀ ਕੌਣ ਹੈ? ਤੁਸੀਂ। ਤੁਸੀਂ ਕੀ ਪੰਜਾਬ 'ਚ ਸੁਣ ਰਹੇ ਹੋ? ਵੇਖੋ, ਪੰਜਾਬ ਦੇ ਵਿੱਚ ਜਿੰਨੇ ਕੱਚੇ ਮੁਲਾਜ਼ਮ ਨੇ ਉਹ ਵਿਚਾਰੇ ਧਰਨਿਆਂ ਤੇ ਨੇ ਵੀ ਸਾਨੂੰ ਪੱਕੇ ਕਰੋ। ਕੀ ਤੁਸੀਂ ਕੀਤੇ? ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ, ਬੇਰੁਜ਼ਗਾਰ ਧਰਨੇ ਲਾ ਰਹੇ ਨੇ ਸਾਨੂੰ ਨੌਕਰੀਆਂ ਦਿਓ। ਨਾਲੇ ਉਹ ਦੱਸ ਰਹੇ ਨੇ ਵੀ ਇੰਨੇ ਇੰਨੇ ਮਹਿਕਮਿਆਂ 'ਚ ਇੰਨੇ ਲੱਖ ਸੀਟਾਂ ਖਾਲੀ ਪਈਆਂ, ਸਾਨੂੰ ਨੌਕਰੀ ਦਿਓ। ਤੁਸੀਂ ਦਿੱਤੀ ਹੈ? ਭਗਵੰਤ ਮਾਨ ਸਾਹਿਬ, ਤੁਹਾਡੇ ਪੰਜਾਬ ਦੇ ਵਿੱਚ ਰਾਜ ਦੇ ਵਿੱਚ ਕਿੰਨੇ ਥਾਵਾਂ ਤੇ ਅੱਜ ਤੱਕ ਲੋਕਾਂ ਤੇ ਲਾਠੀਆਂ ਵਰੀਆਂ ਨੇ, ਲਾਠੀ ਚਾਰਜ ਹੋਏ ਨੇ, ਪੱਗਾਂ ਲੱਥੀਆਂ ਨੇ? ਭਗਵੰਤ ਮਾਨ ਜੀ, ਠੀਕ ਹੈ ਤੁਸੀਂ ਕੇਂਦਰ ਸਰਕਾਰ ਬਾਰੇ ਜੋ ਬੋਲਿਆ ਉਹ ਠੀਕ ਬੋਲਿਆ, ਪਰ ਤੁਹਾਡੇ ਰਾਜ 'ਚ ਕੀ ਹੋ ਰਿਹਾ ਹੈ? ਤੁਹਾਡੇ ਰਾਜ ਦੇ ਵਿੱਚ ਸਰਕਾਰੀ ਕਾਲਜਾਂ 'ਚ ਜਿਹੜੇ ਪ੍ਰੋਫੈਸਰ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਪੜ੍ਹਾ ਰਹੇ ਸੀ, ਤੁਸੀਂ ਉਹਨਾਂ ਨੂੰ ਕੱਢਣ ਜਾ ਰਹੇ ਹੋ। ਉਹਨਾਂ ਨੇ ਕੱਲ ਤੁਹਾਡੇ ਮੰਤਰੀ ਦੇ ਘਰ ਅੱਗੇ ਸਾਰਿਆਂ ਨੇ ਇਕੱਠੇ ਹੋ ਕੇ ਪਿੱਟ ਸਿਆਪਾ ਕੀਤਾ, ਪਰ ਉਹ ਕਹਿੰਦੇ ਸੁਣੀ ਸਣੀ ਸਾਡੀ ਕਿਸੇ ਨੇ ਹੈ ਨਹੀਂਗੀ। ਤਾਂ ਫਿਰ ਇਹ ਕਾਹਦਾ ਗਣਤੰਤਰ ਹੈ? ਤੁਸੀਂ ਦੱਸੋ, ਕੇਂਦਰ ਸਰਕਾਰ ਤੇ ਤੁਸੀਂ ਨਿਸ਼ਾਨਾ ਲਾ ਰਹੇ ਹੋ ਵੀ ਉਹ ਸੁਣਦੀ ਨਹੀਂ, ਉਹ ਲੋਕਾਂ ਦੀ ਆਵਾਜ਼ ਨਹੀਂ ਸੁਣਦੀ, ਪਰ ਪੰਜਾਬ 'ਚ ਤੁਸੀਂ ਸੁਣ ਰਹੇ ਹੋ? ਤੁਸੀਂ ਔਰਤਾਂ ਨਾਲ ਵਾਅਦਾ ਕੀਤਾ ਸੀ ਨਾ, ਹਰ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦਿਆ ਕਰਾਂਗੇ। ਜਿਨ੍ਹਾਂ ਘਰਾਂ 'ਚ ਤਿੰਨ ਤਿੰਨ ਔਰਤਾਂ ਸੀ ਉਹਨਾਂ ਨੂੰ ਤਾਂ ਇਹੀ ਚਲੋ ਤਿੰਨ ਹਜ਼ਾਰ ਮਹੀਨੇ ਦਾ ਆਇਆ ਕਰੇਗਾ, ਰਸੋਈ ਖਰਚ ਤਾਂ ਚੱਲੇਗਾ ਨਾ। ਪਰ ਤੁਸੀਂ ਅੱਜ ਤੱਕ ਚਵਾਨੀ ਵੀ ਦਿੱਤੀ? ਐਵੇਂ ਦੋ ਕੁ ਮਹੀਨਿਆਂ ਬਾਅਦ ਤੁਸੀਂ ਫੇਰ ਕਹਿ ਦਿੰਦੇ ਹੋ ਨਹੀਂ ਅਸੀਂ ਹੁਣ ਹਜ਼ਾਰ ਨਹੀਂ ਗਿਆਰਾਂ ਸੌ ਦਿਆਂਗੇ। ਕੀ ਗੱਲ, ਭੀਖ ਦੇਣੀ ਤੁਸੀਂ ਲੋਕਾਂ ਨੂੰ ਵੀ ਹੁਣ ਤੁਸੀਂ ਗਿਆਰਾਂ ਸੌ ਦਿਆ ਕਰੋਗੇ? ਜੇ ਦੇਣਾ ਸੀ, ਤੁਸੀਂ ਗਰੰਟੀ ਦਿੱਤੀ ਸੀ, ਤਿੰਨ ਸਾਲ ਬੀਤ ਗਏ, ਤੁਸੀਂ ਦੇ ਦਿੰਦੇ। ਐਵੇਂ ਹੀ ਪਹਿਲਾਂ ਅਕਾਲੀਆਂ ਨੇ ਕੀਤਾ, ਕਾਂਗਰਸ ਦੀ ਸਰਕਾਰ ਪੰਜਾਬ 'ਚ ਰਹੀ, ਉਹਨਾਂ ਨੇ ਵੀ ਇਹੋ ਕੁਝ ਕੀਤਾ। ਅਸੀਂ ਲੋਕ ਹੀ ਭੋਲੇ ਆ ਜਿਹੜੇ ਵੱਖ-ਵੱਖ ਪਾਰਟੀਆਂ ਦੀਆਂ ਪੂਛਾਂ ਬਣੇ ਹੋਏ ਆ, ਉਹਨਾਂ ਦੇ ਚੇਲੇ ਬਾਲ ਕੇ ਉਹ ਉਹਨਾਂ ਦੇ ਪਿੱਛ ਲੱਗ ਬਣੇ ਹੋਏ ਆ। ਜਿੱਦਣ ਸਾਨੂੰ ਸੋਝੀ ਆ ਗਈ, ਉਦਣ ਸਾਰਿਆਂ ਦਾ ਬੋਰੀ ਬਿਸਤਰਾ ਇੱਥੋਂ ਗੋਲ ਹੋ ਜਾਣਾ, ਔਰ ਇੱਥੇ ਫਿਰ ਪਾਰਟੀਆਂ ਵੀ ਹੋਰ ਹੋਣਗੀਆਂ, ਪਰ ਲੀਡਰ ਵੀ ਹੋਰ ਹੋਣਗੇ। ਔਰ ਅੱਜ ਭਗਵੰਤ ਮਾਨ ਨੇ ਨਸ਼ਿਆਂ ਬਾਰੇ ਵੀ ਵੱਡਾ ਐਲਾਨ ਕੀਤਾ। ਕਹਿੰਦੇ ਦੇਖੋ ਜੀ, ਨਸ਼ਿਆਂ ਨੂੰ ਠੱਲ ਪਾਉਣ ਲਈ ਅਸੀਂ ਬਹੁਤ ਕੁਝ ਕੀਤਾ, ਇੰਨੇ ਅਸੀਂ, ਉਹਨਾਂ ਨੇ ਅੰਕੜੇ ਦਿੱਤੇ ਵੀ ਇੰਨੇ ਅਸੀਂ ਜਿਹੜੇ ਨਸ਼ਿਆਂ ਦੇ ਕੇਸਾਂ 'ਚ ਭਗੌੜੇ ਸੀ ਉਹ ਫੜੇ ਆ, ਇੰਨੇ ਅਸੀਂ ਨਵੇਂ ਨਸ਼ਾ ਤਸਕਰ ਫੜੇ ਆ। ਇਦਾਂ ਦੇ ਅੰਕੜੇ ਤਾਂ ਭਗਵੰਤ ਮਾਨ ਸਾਹਿਬ ਜੀ ਕੈਪਟਨ ਵੀ ਦਿੰਦਾ ਰਿਹਾ, ਚੰਨੀ ਨੇ ਵੀ ਦਿੱਤੇ ਸੀ ਇੱਕ ਵਾਰੀ ਜਦੋਂ ਮੁੱਖ ਮੰਤਰੀ ਸੀਗਾ, ਉਹ ਬਾਦਲ ਵੀ ਦਿੰਦੇ ਹੁੰਦੇ ਸੀ ਅਸੀਂ ਇੰਨੇ ਫੜ ਲਏ। ਲੋਕਾਂ ਦਾ ਸਵਾਲ ਆ, ਨਸ਼ਾ ਖਤਮ ਕੀਤਾ ਕਿਉਂ ਨਹੀਂ, ਹੋਇਆ ਕਿਉਂ ਨਹੀਂ, ਇਹ ਗਲੀ ਗਲੀ ਕਿਉਂ ਵਿਕਦਾ? ਇਹ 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 ਸਾਗ ਲੈਣ ਜਾਣਾ ਹੋਵੇ ਫਿਰ ਵੀ ਤੋੜਨ ਜਾਣਾ ਪੈਂਦਾ, ਘਰੇ ਆ ਜਾਂਦਾ ਤਾਂ ਇਹ ਗੋਂਗਲੂਆਂ ਨਾਲੋਂ ਛੇਤੀ ਮਿਲੀ ਜਾਂਦਾ, ਗਾਜਰਾਂ ਆਲੂ ਦੂਰ ਲੈਣ ਜਾਣਾ ਪੈਂਦਾ ਤਾਂ ਇਹ ਤਾਂ ਨੇੜਿਓਂ ਮਿਲ ਜਾਂਦਾ। ਇੰਨਾ ਵਾਧੂ ਹੋਇਆ ਪਿਆ ਚਿੱਟਾ, ਤਾਂ ਫਿਰ ਕਿੰਨੀ ਕੁ ਲਗਾਮ ਲੱਗੀ ਆ ਨਸ਼ੇ ਤੇ? ਤੁਸੀਂ ਕਹਿੰਦੇ ਸੀ ਨਸ਼ੇ ਦਾ ਖਾਤਮਾ ਪੂਰੀ ਤਰ੍ਹਾਂ ਕਰ ਦਿਆਂਗੇ। ਤੁਹਾਡੇ ਮੰਤਰੀ ਕੁਲਦੀਪ ਧਾਲੀਵਾਲ ਸਾਹਿਬ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ। ਉਹਨਾਂ ਨੇ ਕਿਹਾ ਸੀ ਵੀ ਇਕੱਤੀ ਦਸੰਬਰ ਤੱਕ ਭਗਵੰਤ ਮਾਨ ਨੇ ਸਾਹਿਬ ਨੇ ਕਿਹਾ ਨਸ਼ਾ ਖਤਮ ਹੋ ਜਾਊਗਾ। ਵੀਡੀਓ ਪੁਰਾਣੀ ਆ, ਉਦੋਂ ਬਾਅਦ ਕਿੰਨਾ ਕੁਝ ਲੰਘ ਗਿਆ। ਤਾਂ ਕਹਿੰਦੇ ਮੇਰਾ ਗਰੰਟੀ ਹੈ ਵੀ ਇਕੱਤੀ ਤੱਕ ਨਸ਼ਾ ਪੰਜਾਬ ਚੋਂ ਖਤਮ ਹੋ ਜਾਊਗਾ, ਸਮਾਪਤ ਹੋ ਜਾਊਗਾ। ਪਰ ਕਿੰਨੀਆਂ ਹੀ ਇਕੱਤੀਆਂ ਲੰਘ ਗਈਆਂ, ਬੱਤੀਆਂ ਲੰਘ ਗਈਆਂ, ਤੇਤੀਆਂ ਲੰਘ ਗਈਆਂ। ਹਾਂ, ਹਾਲਾਂਕਿ ਬੱਤੀ ਤੇਤੀ ਨਹੀਂ ਹੁੰਦਾ, ਪਰ ਮੈਨੂੰ ਤਾਂ ਲੱਗਦਾ ਪਤਾ ਨਹੀਂ ਕਿੰਨੀਆਂ ਕਿੱਥੇ ਡੇਟਾਂ ਲੰਘ ਗਈਆਂ, ਪਰ ਨਸ਼ਾ ਖਤਮ ਨਹੀਂ ਹੋਇਆ। ਅੱਜ ਤੁਸੀਂ ਜਿਹੜੇ ਅੰਕੜੇ ਦਿੱਤੇ ਨੇ, ਉਹ ਅੰਕੜੇ ਕੀ ਨੇ ਇਹਦੇ ਬਾਰੇ ਨਹੀਂ ਮੈਨੂੰ ਪਤਾ। ਮੈਨੂੰ ਤਾਂ ਇੰਨਾ ਪਤਾ, ਤੁਸੀਂ ਇਹ ਕਰੋ, ਭੇਸ ਬਦਲੋ ਮੁੱਖ ਮੰਤਰੀ ਸਾਹਿਬ, ਆਮ ਬੰਦੇ ਬਣ ਕੇ ਨਾ, ਆਮ ਬੰਦੇ ਬਣ ਕੇ ਤੇ ਸਾਈਕਲ ਤੇ ਤੁਸੀਂ ਦਾੜਾ ਰੋਲ ਰੱਖ ਲਓ। ਤੁਹਾਨੂੰ ਦਾੜੇ ਦੇ ਵਿੱਚ ਲੋਕਾਂ ਨੇ ਨਹੀਂ ਵੇਖਿਆ, ਥੋੜਾ ਲੰਬਾ ਕਰ ਲਓ, ਦੋ ਕੁ ਮਹੀਨੇ ਕਟਾਓ ਨਾ, ਲੋਕਾਂ ਸਾਹਮਣੇ ਮਤਲਬ ਉਹ ਉਹਨੂੰ ਸ਼ੋਅ ਨਾ ਕਰੋ। ਤੇ ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਸੀਂ ਇਦਾਂ ਦਾ ਆਮ ਜੇ ਪੇਂਡੂ ਕਿਸਾਨ ਦਾ ਭੇਸ ਬਣਾ ਕੇ ਸਾਈਕਲ ਲੈ ਕੇ ਤੇ ਪਿੰਡਾਂ ਦੀਆਂ ਸੱਥਾਂ ਕੋਲ ਜਾ ਕੇ ਖੜੋ, ਉੱਥੇ ਵੈਸੇ ਹੀ ਗੱਲ ਚਲਾ ਕੇ ਲੋਕਾਂ ਨੂੰ ਪੁੱਛੋ ਵੀ ਤੁਹਾਡੇ ਪਿੰਡ ਚਿੱਟਾ ਮਿਲਦਾ, ਕਿੰਨਾ ਕੁ ਖਤਮ ਹੋਇਆ? ਤੁਹਾਨੂੰ ਲੋਕ ਸੱਚ ਦੱਸ ਦੇਣਗੇ। ਮੁੱਖ ਮੰਤਰੀ ਸਾਹਿਬ, ਤੁਸੀਂ ਅੱਜ ਭਾਸ਼ਣ 'ਚ ਕਹਿੰਦੇ ਪਏ ਹੋ ਅਸੀਂ ਖਤਮ ਕਰਤਾ, ਆਹ ਕਰਤਾ, ਵਾਹ ਕਰਤਾ। ਪਿੰਡਾਂ 'ਚ ਜਾ ਕੇ ਪੁੱਛੋ ਲੋਕਾਂ ਨੂੰ, ਦੱਸ ਦੇਣਗੇ ਤੁਹਾਨੂੰ। ਉਹ ਕਹਿਣਗੇ ਬਾਈ ਲੈਣਾ ਕਿੰਨੇ, ਇੱਕ ਮਿੰਟ 'ਚ ਮੰਗਾ ਦਿੰਦੇ ਆ, ਫਿਰ ਕੀ ਕਰੋਗੇ? ਦੇਖੋ, ਸੱਚ ਦੇ ਰੂਬਰੂ ਹੋਵੋ, ਸੱਚ ਬੋਲੋ, ਸੱਚ ਕਬੂਲੋ। ਨਹੀਂ ਖਤਮ ਹੋਇਆ ਨਸ਼ਾ, ਨਹੀਂ ਘਟਿਆ, ਇਹ ਲੋਕ ਕਹਿੰਦੇ ਨੇ। ਤੋ ਤੁਸੀਂ ਜਿਸ ਨੀਅਤ ਤੇ ਨੀਤੀ ਨਾਲ ਕੰਮ ਕਰਨਾ ਸੀ, ਸ਼ਾਇਦ ਕਰ ਨਹੀਂ ਸਕੇ ਮਾਨ ਸਾਹਿਬ। ਵੇਖੋ, ਗੁੱਸਾ ਨਾ ਕਰਿਓ, ਤੁਸੀਂ ਪਹਿਲੀਆਂ ਸਰਕਾਰਾਂ ਦੀ ਆਲੋਚਨਾ ਕਰਦੇ ਰਹੇ ਹੋ, ਕਮੀਆਂ ਕੱਢਦੇ ਰਹੇ ਹੋ, ਕ੍ਰਿਟਿਸਿਜ਼ਮ ਕਰਦੇ ਰਹੇ ਹੋ, ਵੱਡੇ ਸਵਾਲ ਉਠਾਉਂਦੇ ਰਹੇ ਹੋ। ਅੱਜ ਵੀ ਤੁਸੀਂ ਕੇਂਦਰ ਸਰਕਾਰ ਤੇ ਸਵਾਲ ਉਠਾਏ ਨਾ, ਮੋਦੀ ਸਰਕਾਰ ਤੇ, ਫਿਰ ਤੁਹਾਡੇ ਤੇ ਵੀ ਉੱਠਣੇ ਚਾਹੀਦੇ ਨੇ। ਹਾਂ, ਇਹ ਨਹੀਂਗਾ ਵੀ ਤੁਹਾਡੇ ਤੇ ਕੋਈ ਕਮੀਆਂ ਨਾ ਕੱਢੇ, ਤੁਹਾਡੇ ਕੋਈ ਸਵਾਲ ਨਾ ਉਠਾਏ। ਅਸੀਂ ਤਾਂ ਠੋਕ ਵਜਾ ਕੇ ਤੁਹਾਡੇ ਤੇ ਉੱਪਰ ਵੀ ਸਵਾਲ ਉਠਾਵਾਂਗੇ, ਤੁਸੀਂ ਰਾਜ ਕਰਦੇ ਪਏ ਹੋ। ਤੁਸੀਂ ਦੱਸੋ, ਪੰਜਾਬ ਦੀ ਜਵਾਨੀ ਕਿਹੜੇ ਦੁੱਖੋਂ ਬਾਹਰਲੇ ਦੇਸ਼ਾਂ ਵੱਲ ਭੱਜਦੀ ਆ? ਮਾਨ ਸਾਹਿਬ ਦੱਸੋ। ਅੱਜ ਅਮਰੀਕਾ ਜਿਹੜਾ ਹੈ ਉਹ ਅਠਾਰਾਂ ਹਜ਼ਾਰ ਮੁੰਡੇ ਕੁੜੀਆਂ ਨੂੰ ਉੱਥੋਂ ਅੱਜ ਕੱਢ ਰਿਹਾ ਸਾਡੇ ਭਾਰਤ ਦੇ। ਔਰ ਕਿਵੇਂ ਕੱਢ ਰਿਹਾ? ਖਬਰ ਤੁਸੀਂ ਸੁਣ ਲਈ ਹੋਣੀ ਹੈ, ਬੇੜੀਆਂ ਤੇ ਹੱਥ ਕੜੀਆਂ ਲਾ ਕੇ, ਜਾਣ ਕੇ ਬੇਇੱਜ਼ਤ ਕਰਕੇ। ਵਾਈਟ ਹਾਊਸ ਨੇ ਫੋਟੋਆਂ ਪਾਤੀਆਂ ਔਰ ਕਈ ਉਦੋਂ ਪਹਿਲਾਂ ਨਿਕਲ ਆਏ ਨੇ, ਪਤਾ ਸੀ ਕੱਢਿਆ ਜਾਊਗਾ, ਆਪ ਛੱਡ ਕੇ ਵਿਚਾਰੇ ਬਹੁਤ ਸਾਰੇ ਆ ਗਏ ਵਾਪਸ ਵੀ ਸਾਨੂੰ ਕੱਢਣਗੇ ਹੁਣ। ਤਾਂ ਕਿਉਂ ਧੀਆਂ ਪੁੱਤ ਐਦਾਂ ਬੇਰ ਜਾਂਦੇ ਪਏ ਨੇ, ਜਿੱਥੇ ਇੰਨਾ ਰਿਸਕ ਲੈ ਕੇ ਮੈਕਸੀਕੋ ਦੇ ਜੰਗਲਾਂ ਰਾਹੀਂ ਡੌਂਕੀਆਂ ਲਾ ਕੇ ਹੁਣ ਉਹ ਬਾਹਰ ਕੱਢੀ ਜਾਂਦੇ ਨੇ, ਸਾਹ ਸੂਤੇ ਪਏ ਨੇ। ਇਹ ਸਾਰਾ ਕੁਝ ਮਾਨ ਸਾਹਿਬ ਤੁਸੀਂ ਬਖੂਬੀ ਜਾਣਦੇ ਹੋ, ਇਹ ਸਾਰਾ ਕੁਝ ਸਿਸਟਮ ਦਾ ਕਰਿਆ ਧਰਿਆ, ਰਾਜ ਪ੍ਰਬੰਧ ਦਾ ਕਰਿਆ ਧਰਿਆ। ਜੇਕਰ ਤੁਸੀਂ ਇਹ ਦਾਅਵਾ ਕੀਤਾ ਸੀ ਵੀ ਸਾਡਾ ਰਾਜ ਆ ਲੈਣ ਦਿਓ, ਗੋਰੇ ਇੱਥੇ ਕੰਮ ਕਰਨ ਆਇਆ ਕਰਨਗੇ, ਸਾਨੂੰ ਤਾਂ ਨਹੀਂ ਦਿਸਿਆ ਸਾਡੇ ਆਲੇ ਦਾਲੇ ਪਿੰਡਾਂ 'ਚ ਕੋਈ ਗੋਰਾ ਕੰਮ ਕਰਨ ਆਇਆ ਨਾ ਗੋਰੀ। ਸਾਡੇ ਤਾਂ ਰਿਸ਼ਤੇਦਾਰ ਸਾਰੇ ਆਂਢ ਗੁਆਂਢ ਦੇ ਲੋਕ ਤਰਲੋ ਮੱਛੀ ਹੁੰਦੇ ਫਿਰਦੇ ਨੇ ਵੀ ਕਿਸੇ ਤਰ੍ਹਾਂ ਅਸੀਂ ਉੱਥੇ ਚਲੇ ਜਾਈਏ।
ਮਾਨ ਸਾਹਿਬ, ਤੁਹਾਨੂੰ ਦਿਖਿਆ ਤਾਂ ਸਾਨੂੰ ਜ਼ਰੂਰ ਮਿਲਾਇਓ ਵੀ ਤੁਹਾਡੇ ਤਿੰਨ ਸਾਲ ਹੋ ਗਏ ਰਾਜ ਕਰਦਿਆਂ ਨੂੰ, ਕਿਹੜੇ ਗੋਰੇ ਗੋਰੀਆਂ ਇੱਥੇ ਆਏ ਨੇ ਕੰਮ ਕਰਨ ਤੇ ਕਿੰਨੇ ਇੱਥੋਂ ਜਾਣੇ ਬੰਦ ਹੋਏ ਨੇ। ਜੇਕਰ ਤੁਸੀਂ ਕੋਈ ਇੱਕ ਅੱਧਾ ਜਿਹੜਾ ਵੈਸੇ ਹੀ ਅੱਗੇ ਵੀ ਆ ਜਾਂਦੇ ਸੀ ਕਈ, ਉਹਨਾਂ ਨੂੰ ਕਈ ਵਾਰ ਤੁਸੀਂ ਵਿਖਾਉਣੇ ਹੋ, ਆਹ ਵੇਖੋ ਜੀ ਆਹ ਮੁੰਡਾ ਕੈਨੇਡਾ ਤੋਂ ਵਾਪਸ ਆਇਆ ਫਿਰ ਪੰਜਾਬ ਆ ਗਿਆ। ਉਹ ਬਾਈ ਇਹ ਤਾਂ ਇਹੋ ਜਿਹਾ ਹਜ਼ਾਰਾਂ ਚੋਂ ਕੋਈ ਰੇਅਰ ਇੱਕ ਅੱਧਾ ਤਾਂ ਪਹਿਲਾਂ ਵੀ ਆ ਜਾਂਦਾ ਸੀਗਾ। ਤੁਸੀਂ ਕੀ ਤਬਦੀਲੀ ਕੀਤੀ ਆ? ਤੁਸੀਂ ਕਿਹੜਾ ਇਨਕਲਾਬ ਲਿਆਂਦਾ? ਤੁਸੀਂ ਕਿਹੜਾ ਬਦਲਾਅ ਲਿਆਂਦਾ ਹੈ? ਇਹ ਪੰਜਾਬ ਦੇ ਲੋਕ ਤੁਹਾਨੂੰ ਪੁੱਛਣਾ ਚਾਹੁੰਦੇ ਨੇ, ਪੁੱਛ ਰਹੇ ਨੇ। ਜਵਾਬ ਹੁਣ ਤੁਸੀਂ ਦੇਣਾ। ਤੁਸੀਂ ਕੇਂਦਰ ਸਰਕਾਰ ਤੇ ਸੁੱਟ ਰਹੇ ਹੋ, ਕੇਂਦਰ ਤੁਹਾਡੇ ਤੇ ਸੁੱਟ ਰਹੀ ਹੈ, ਲੋਕ ਕਿੱਧਰ ਜਾਣ? ਜਿਹੜੇ ਸਵਾਲ ਤੁਸੀਂ ਕੇਂਦਰ ਤੇ ਕੀਤੇ ਕਿਸਾਨਾਂ ਨੂੰ ਲੈ ਕੇ, ਉਹ ਵਾਜਬ ਨੇ, ਸਹੀ ਨੇ, ਸਹਿਮਤ ਹਾਂ, ਪਰ ਜੋ ਤੁਹਾਡੇ ਤੇ ਬਣਦੇ ਨੇ ਉਹਨਾਂ ਬਾਰੇ ਵੀ ਸੋਚਿਓ ਜ਼ਰੂਰ।